ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਆਪਾਂ ਸੀਗੇ ਬਈ ਟਰਾਂਸਪੋਰਟ 'ਚ। ਮੈਂ ਇਹਨਾਂ ਨੂੰ ਕਿਹਾ ਵੀ ਲਓ ਵੀ ਸੱਜਣੋ, ਲਾ ਦਿਓ ਵਧੀਆ ਜਿਹਾ ਆਰਡਰ, ਤੇ ਚੱਲ ਗਏ ਆਪਾਂ ਗੱਡੀ ਭਰ ਕੇ। ਤੇ ਲਓ ਜੀ, ਆਪਾਂ ਫੈਕਟਰੀ ਦੇ ਅੰਦਰ ਆ ਗਏ ਆ। ਇਹ ਹੈਗਾ ਬਾਈ ਜਿਹੜਾ ਪੈਕਿੰਗ ਪਲਾਂਟ, ਤੇ ਆਪਣੀ ਗੱਡੀ ਦਾ ਹਜੇ ਨੰਬਰ ਨਹੀਂ ਆਇਆ। ਤੇ ਮੈਂ ਕਿਹਾ ਵੀ ਚਲੋ ਗੇੜਾ ਗੂੜਾ ਕੱਢਦੇ ਆ, ਤੇ ਆਪਾਂ ਫੈਕਟਰੀ 'ਚ ਦਿੱਤਾ ਗੇੜਾ ਗੂੜਾ, ਦੇਖਿਆ ਵੀ ਕੀ ਮਾਹੌਲ ਚਾਲ ਆ। ਤੇ ਉਦੋਂ ਬਾਅਦ ਆਪਾਂ ਲਾਉਣੇ ਆ ਆਪਦੀ ਗੱਡੀ ਬਾਈ। ਸਾਹਮਣੇ ਆਪਣੇ ਬਾਈ ਟਰੈਕਟਰ ਭਰੀ ਜਾਂਦਾ ਵਾ। ਦੇਖੋ ਬਾਈ, ਆਉਂਦੀਆਂ ਨਾ ਪਟੇ ਤੇ ਬੋਰੀਆਂ ਦੜਾ ਦੜ। ਤੇ ਲਓ ਜੀ, ਆਪਾਂ ਵੀ ਆਪਦੀ ਗੱਡੀ ਲਾਤੀ ਆ ਪੈੜੇ ਤੇ, ਤੇ ਆਪਣੀ ਗੱਡੀ ਲੋਡ ਹੋਣੀ ਹੋ ਗਈ ਸ਼ੁਰੂ। ਤਾਂ ਆਪਾਂ ਨਿਕਲੇ ਬਾਈ ਬਾਹਰ, ਤੇ ਆਹ ਤੁਹਾਨੂੰ ਸਾਹਮਣੇ ਦੀਂਹਦੇ ਆ ਥਰਮਲ ਇਹਨਾਂ ਦੇ, ਆਪਾਂ ਕੋਲ ਦੀ ਲੰਘਦੇ ਆ ਕਿਉਂਕਿ ਆਪਣਾ ਰੂਟ ਹੀ ਇਹ ਆ ਬਾਈ। ਤੇ ਜਾਓ ਜੀ, ਆਪਾਂ ਹੁਣ ਇੱਥੋਂ ਕਨੈਕਟਰ ਸਾਈਡ ਮਾਰਾਂਗੇ ਟਰਨ, ਤੇ ਆਪਾਂ ਇਸ ਵਾਰ ਜਾਣਾ ਵਾ ਬਾਈ ਫਰੀਦਕੋਟ ਨੂੰ। ਤੇ ਲਓ, ਕਨੈਕਟਰ ਸਾਈਡ ਆਪਾਂ ਟਰਨ ਮਾਰਤਾ ਵਾ, ਤੇ ਸਾਹਮਣੇ ਬਾਈ ਝੀਲਾਂ ਦੇ ਨਜ਼ਾਰੇ। ਤੇ ਇਹ ਤਾਂ ਹਜੇ ਥੋੜ੍ਹਾ ਜਿਹਾ ਟਾਈਮ ਉੱਦਾਂ ਦਾ ਬਾਈ, ਨਹੀਂ ਇੱਥੇ ਤਾਂ ਬਹੁਤ ਜ਼ਿਆਦਾ ਖਾਣ ਪੀਣ ਦਾ ਸਮਾਨ ਬੜਾ, ਰੇਹੜੀਆਂ ਲੱਗੀਆਂ ਹੁੰਦੀਆਂ, ਕੋਈ ਚੱਕਰ ਵਾਲੀ ਗੱਲ ਹੀ ਨਹੀਂ। ਤੇ ਲਓ ਬਈ, ਆਪਾਂ ਹੈਗੇ ਆ ਗੋਨਿਆਣੇ, ਤੇ ਆਹ ਗੋਨਿਆਣੇ ਦਾ ਹੈਗਾ ਬੱਸ ਸਟੈਂਡ। ਤੇ ਆਪਾਂ ਇੱਥੋਂ ਟਰਨ ਮਾਰ ਜਾਣੀ ਆ ਸ਼ਹਿਰ ਵਿੱਚ ਦੀ ਹੋ ਕੇ। ਆਪਾਂ ਇਸ ਵਾਰ ਆਪਾਂ ਟੁੱਟੇ ਰੋਡ ਨਹੀਂ ਜਾਣਾ, ਸ਼ਹਿਰ ਵਿੱਚ ਦੀ ਗੱਡੀ ਪਾ ਕੇ ਸਿੱਧਾ ਦੂਜੇ ਪਾਸੇ ਦੀ ਲੰਘ ਜਾਣਾ ਬਾਈ ਜੀ। ਤਾਂ ਲਓ ਬਾਈ ਜੀ, ਆਪਾਂ ਸਮਝ ਲਓ ਇਹ ਕਰ ਲਿਆ ਵਾ ਰੋਡ ਪਾਰ, ਤੇ ਆਪਾਂ ਪਹੁੰਚ ਗਏ ਆ ਇਸ ਟਾਈਮ ਜੈਤੋ। ਜੈਤੋ ਤੁਹਾਨੂੰ ਪਤਾ ਬਾਈ ਸੜਕ ਟੁੱਟੀ ਆ, ਬੁਰਾ ਹਾਲ ਹੀ ਆ। ਵਿੱਚੋਂ ਥੋੜ੍ਹਾ ਜਿਹਾ ਜਿਹੜਾ ਰੋਡ ਆ ਸਹੀ ਆ ਜਾਂਦਾ ਵਾ, ਤੇ ਬਾਕੀ ਕੁਛ ਕੁ ਪੌਣਾ ਜਿਹਾ ਰੋਡ ਆ, ਪਰ ਟੂਲ ਬਚਾ ਕੇ ਜਾਣਾ ਹੁੰਦਾ। ਤਾਂ ਲਓ ਜੀ, ਆਪਾਂ ਪਹੁੰਚ ਗਏ ਬਾਈ ਕੋਟਕਪੂਰੇ। ਕੋਟਕਪੂਰੇ ਬਾਈ ਇੱਥੇ ਟੀਟੂ ਚਾਹ ਵਾਲਾ ਪੂਰਾ ਮਸ਼ਹੂਰ ਆ, ਤੇ ਇੱਥੇ ਆਪਣੀ ਗੱਡੀ ਵੀ ਇੱਕ ਖੜ੍ਹੀ ਸੀਗੀ 32 ਬਾਈ। ਤੇ ਚਲੋ ਆਪਾਂ ਬਾਈ ਉਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਤੇ ਨਾਲੇ ਟੀਟੂ ਤੋਂ ਪੀਤੀ ਚਾਹ, ਤੇ ਨਾਲ ਬ੍ਰੈਡ ਵੀ ਬੜੇ ਘੈਂਟ ਬਣਾਉਂਦਾ ਸੀ ਬਾਈ। ਇੱਥੇ ਤਕਰੀਬਨ ਸਾਰੀ ਗੱਡੀ ਰੁਕ ਕੇ ਜਾਂਦੀ, ਚਾਹ ਪੀ ਕੇ ਜਾਂਦੀ ਆ ਤੇ ਬ੍ਰੈਡ ਖਾ ਕੇ ਜਾਂਦੀ ਆ। ਤੇ ਲਓ ਜੀ, ਆਪਾਂ ਇੱਥੋਂ ਹੁਣ ਹੋ ਗਏ ਆ ਰਵਾਨਾ, ਤੇ ਆਪਾਂ ਕੋਟਕਪੂਰਾ ਕਰੀ ਜਾਂਦੇ ਆ ਪਾਰ। ਤੇ ਇਸ ਵਾਰ ਆਪਾਂ ਫਰੀਦਕੋਟ ਹੀ ਆਪਦਾ ਟਰੱਕ ਖਾਲੀ ਕਰਨਾ ਵਾ, ਆਪਣਾ ਰੂਟ ਐਤਕੀ ਛੋਟਾ ਹੀ ਸੀਗਾ। ਤੇ ਲਓ ਜੀ, ਆਪਾਂ ਫਰੀਦਕੋਟ ਪਹੁੰਚ ਗਏ ਆ, ਤੇ ਇੱਦੋਂ ਅਗਲੇ ਪਾਸੇ ਨਾਲ ਹੀ ਆਪਾਂ ਨੂੰ ਅੱਗੇ ਉਹ ਬੰਦਾ ਆਊਗਾ ਜਿੱਥੇ ਆਪਣਾ ਟਰੱਕ ਖਾਲੀ ਹੋਣਾ, ਆਪਾਂ ਨੂੰ ਆਪੇ ਲੈ ਜਾਊਗਾ ਬਾਈ। ਤੇ ਲਓ ਬਾਈ, ਆਪਾਂ ਪਹੁੰਚ ਗਏ ਆ ਜਿੱਥੇ ਆਪਣਾ ਟਰੱਕ ਖਾਲੀ ਹੋਣਾ ਵਾ। ਤੇ ਲਓ ਜੀ, ਇੱਥੇ ਕੋਈ ਸਰਕਾਰੀ ਬਿਲਡਿੰਗ ਜਿਹੀ ਬਣਦੀ ਹੈ ਬਈ, ਪਤਾ ਨਹੀਂ ਕੀ ਬਣਦਾ ਵਾ। ਤੇ ਆਪਣਾ ਟਰੱਕ ਤਕਰੀਬਨ ਖਾਲੀ ਹੋਣ ਵਾਲਾ ਵਾ। ਤੇ ਬਾਈ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ ਬਾਈ। ਤਾਂ ਮਿਲਦੇ ਆਂ ਬਾਈ ਆਪਾਂ ਅਗਲੇ ਵਲੌਗ ਦੇ ਵਿੱਚ। ਜਿਉਂਦੇ ਵਸਦੇ ਰਹੋ ਬਾਈ, ਚੜ੍ਹਦੀ ਕਲਾ ਚ ਰਹੋ।